ਕੀ ਪਤਾ ਹੁੰਦਾ ਵਾ ਬੰਦੇ ਦੇ ਮਨ ਦਾ। ਜੇ ਇਹੋ ਜਿਹੀ ਕੁਛ ਮੈਨੂੰ ਪਾ ਪੂ ਕੇ ਦੇ ਦੇ ਕੁਛ, ਮੇਰੇ ਨਿੱਕੇ ਜਿਹੇ ਮੁੰਡੇ ਨੂੰ ਕੁਝ ਪਾ ਕੇ ਦੇ ਦੇ, ਤੇ ਮੈਂ ਆਪਣਾ ਪੁੱਤ ਨਿੱਕਾ ਜਿਹਾ ਕਿੱਥੋਂ ਲੱਭਣਾ ਵਾ? ਤੇ ਇਹਦਾ ਕੀ ਆ, ਇਹਦੀ ਤਾਂ ਸਾਰੀ ਉਮਰ ਇੱਦਾਂ ਹੀ ਲੰਘ ਜਾਣੀ ਮੈਨੂੰ ਜਾਪਦਾ।
ਪਿੰਦਰ, ਦੂਰ ਕੀ ਜਾਣਾ ਵਾ, ਤੂੰ ਆਪਣੀ ਚਾਚੀ ਵੱਲ ਹੀ ਵੇਖ ਲਾ। ਤੁਹਾਡੇ ਵਿਆਹ ਤੋਂ ਥੋੜੇ ਦਿਨ ਪਹਿਲਾਂ ਨਾ ਮਾੜੀ ਜੀ ਗੱਲ ਹੋਈ ਸੀ, ਕੋਈ ਬਹੁਤੀ ਵੱਡੀ ਗੱਲ ਵੀ ਨਹੀਂ ਸੀ, ਪਰ ਉਦੋਂ ਦਾ ਮੇਰੇ ਨਾਲ ਮੂੰਹ ਵੱਟਿਆ ਵਾ, ਸਵਾਦ ਨਾਲ ਮੇਰੇ ਨਾਲ ਬੋਲਦੀ ਵੀ ਨੀ ਗੀ। ਦੱਸ ਮੈਂ ਇੱਥੋਂ ਕੀ ਚੁੱਕ ਕੇ ਲੈ ਜਾਣਾ ਵਾ? ਪਿੰਦਰ, ਤੂੰ ਵੀ ਚਾਹ ਲੈ ਆਉਣੀ ਸੀ, ਮੇਰੇ ਲਾਗੇ ਬਹਿ ਕੇ ਪੀ ਲੈਂਦੀ। ਇਹਨੇ ਤਾਂ ਕੋਈ ਜਵਾਬ ਹੀ ਨਹੀਂ ਦਿੱਤਾ।
ਨਹੀਂ ਨਹੀਂ, ਤੁਸੀਂ ਇੱਕੋ ਜਿੱਦ ਨਾ ਕਰੀ ਜਾਓ, ਮੈਂ ਨਹੀਂ ਜਾਣਾ, ਮੈਂ ਕਹਿਣ ਤਾਂ ਦਈ ਆ।
ਉਹ ਮੇਰੀ ਗੱਲ ਸੁਣ, ਤੂੰ ਠੀਕ ਠਾਕ ਵੀ ਤੇ ਹੈਗੀ ਆ, ਕੋਈ ਗੱਲ ਤੇ ਨਹੀਂ ਹੋਈ ਘਰ?
ਮੈਂ ਜਿੱਦਣ ਦੀ ਆਈ ਆ ਨਾ, ਰੁਪਿੰਦਰ ਦੇ ਮੂੰਹ ਵੱਲ ਵੇਖਣ ਡਈ ਆ। ਜਿੰਨੀ ਕੁ ਗੱਲ ਪੁੱਛਦੀ ਆ, ਓਨਾ ਕੁ ਹੀ ਜਵਾਬ ਦਿੰਦੀ ਆ।